ਆ ਦੇਖਿਓ ਮਾਤਾ, ਦੇਖਿਓ ਦੇਖਿਓ। ਹਾਂਜੀ ਦੋਸਤੋ, welcome ਆ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ ਕਿ ਜਿਹੜੀ ਅੰਬਰ ਆ ਸਾਡੀ ਘੋੜੀ, ਉਹ ਘਰ ਦੇ ਵਿੱਚ ਐਂਟਰੀ ਲੈ ਚੁੱਕੀ ਆ ਤੇ ਘਰ ਦਾ ਹਰੇਕ ਕੋਨਾ ਛਾਨਣ ਲੱਗੀ ਉਹ ਆ। ਤੇ ਇੱਧਰ ਸਾਡੀ ਨੂਰਾਂ ਜਿਹੜੀ ਆ ਉਹ ਦੇਖਣ ਡਈ ਆ ਵਿਚਾਰੀ ਅੰਦਰ ਸਟੇਬਲਾਂ ਦੇ ਅੰਦਰ ਕਿ ਅੰਬਰ ਕਿਵੇਂ ਬਾਹਰ ਘੁੰਮ ਰਹੀ ਆ ਤੇ ਮੈਂ ਅੰਦਰ ਬੰਦ ਹੋਈ ਆ। ਤੇ ਜਿਹੜੀ ਆਪਣੀ ਨੂਰਾਂ ਆ, ਦੇਖੋ ਕਿੰਨੀ ਸਿਆਣੀ ਆ, ਕੁਛ ਨਹੀਂ ਨੁਕਸਾਨ ਨਹੀਂ ਕਰ ਰਹੀ, ਆਰਾਮ ਨਾਲ ਮਾਤਾ ਦੇ ਕੋਲ ਖੜੀ ਹੋਈ ਆ। ਦੇਖੋ ਪਿਆਰ ਕਿੰਨਾ ਅੰਬਰ ਦਾ ਮਾਤਾ ਦੇ ਨਾਲ ਪਿਆਰ ਬਹੁਤ ਆ। ਤੇ ਦੇਖੋ ਆਰਾਮ ਨਾਲ ਆਪਣੀ ਅੰਬਰ ਜਿਹੜੀ ਆ ਉਹ ਖੜੀ ਆ ਮਾਤਾ ਦੇ ਕੋਲ ਤੇ ਸਾਰੇ ਮਤਲਬ ਘੁੰਮਣ ਡਈ ਆ ਕਿ ਦੇਖਣ ਦੀ ਕੀ ਕੀ ਚੀਜ਼ਾਂ ਪਈਆਂ ਘਰ 'ਚ। ਦੇਖੋ ਗੱਡੀ ਦੇ ਕੋਲ ਖੜੀ ਆ, ਕੁਛ ਨਹੀਂ ਨੁਕਸਾਨ ਕਰਨਾ ਇਹਨੇ। ਦੇਖੋ ਕਿੰਨੀ ਮਤਲਬ ਪਿਆਰੀ ਆ ਨਾ ਘੋੜੀ ਇਹ, ਦੇਖੋ। ਬਾਕੀ ਉੱਧਰ ਆਪਣੀ ਜਿਹੜੀ ਨੂਰਾਂ ਆ ਉਹ ਸਟੇਬਲ ਦੇ ਅੰਦਰ ਆ, ਉਹ ਕਹਿੰਦੀ ਹੋਣੀ ਕਿ ਅੰਬਰ ਨੇ ਹੁਣ ਮੇਰੀ ਗੱਦੀ ਸਾਂਭ ਲਈ ਆ, ਮੈਂ ਹੁਣ ਅੰਦਰ ਰਹਿ ਗਈ ਆ। ਪਰ ਉਹਦੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਜਦੋਂ ਉਹਨੂੰ ਆਪਾਂ ਬਾਹਰ ਕੱਢਾਂਗੇ ਸਟੇਬਲ 'ਚੋਂ ਕਿ ਨੂਰਾਂ ਕਿੱਥੇ ਕਿੱਥੇ ਮਤਲਬ ਕੀ ਕਰਦੀ ਆ। ਅੰਬਰ ਸੇਮ ਅੰਬਰ ਦੇ ਵਾਂਗੂ ਕਰੂਗੀ ਜੋ ਵੀ ਇਹ ਅੰਬਰ ਨੇ ਕੀਤਾ ਆ। ਆ ਦੇਖਿਓ ਮਾਤਾ, ਦੇਖਿਓ ਦੇਖਿਓ। ਹੁਣ ਜਿਹੜੀ ਅੰਬਰ ਆ ਇਹਨੂੰ ਆਪਾਂ ਅੰਦਰ ਬੰਦ ਕਰ ਦੇਵਾਂਗੇ ਤੇ ਨੂਰਾਂ ਨੂੰ ਆਪਾਂ ਬਾਹਰ ਕੱਢ ਲਵਾਂਗੇ। ਤੇ ਨੂਰਾਂ ਅੰਬਰ ਨੂੰ ਦੇਖੋ ਕਿਵੇਂ ਘੂਰ ਰਹੀ ਆ, ਉਹਨੂੰ ਦੇਖਣ ਡਈ ਆ ਕਿ ਹੁਣ ਤੂੰ ਅੰਦਰ ਚੱਲ, ਮੈਂ ਬਾਹਰ ਆਉਂਦੀ ਆ। ਤੇ ਹੁਣ ਨੂਰਾਂ ਆਉਣ ਲੱਗੀ ਬਾਹਰ। ਆ ਜਾ ਪੁੱਤ, ਆ ਜਾ ਆ ਜਾ, ਪਾਣੀ ਪੀ ਲਾ, ਪਾਣੀ ਪੀ ਲਾ, ਕੋਈ ਪੀ ਲਾ, ਪਾਣੀ ਪੀ ਲਾ। ਹੁਣ ਆਪਣੀ ਜਿਹੜੀ ਨੂਰਾਂ ਆ ਇਹ ਘਰ ਦਾ ਪੂਰਾ ਚੱਕਰ ਲਗਾਊਗੀ, ਜਿੱਥੇ ਜਿੱਥੇ ਆਪਣੀ ਅੰਬਰ ਗਈ ਸੀ ਉੱਥੇ ਉੱਥੇ ਇਹ ਜਾਊਗੀ। ਦੇਖੋ ਹੋਰ ਸਾਰਾ ਘਰ ਘੁੰਮੂਗੀ ਇਹ, ਨਾਲ ਇਹਦਾ ਬਛੇਰਾ ਜਿਹੜਾ ਉਹ ਵੀ ਘੁੰਮੂਗਾ ਨਾਲ ਮਾਂ ਆਪਣੀ ਦੇ। ਦੇਖੋ ਜਾਨਵਰਾਂ ਦੇ ਨਾਲ ਪਿਆਰ ਬਹੁਤ ਜ਼ਿਆਦਾ ਕਰਨਾ ਚਾਹੀਦਾ, ਇਹ ਦਿਲ ਦੇ ਬਹੁਤ ਚੰਗੇ ਹੁੰਦੇ ਆ, ਕਦੀ ਧੋਖਾ ਨਹੀਂ ਦਊਗੇ। ਆ ਦੇਖੋ ਤੁਹਾਡੇ ਸਾਹਮਣੇ ਆ, ਕੋਈ ਨੁਕਸਾਨ ਨਹੀਂ ਕਰਨਾ ਇਹਨੇ। ਜਿੱਥੇ ਜਿੱਥੇ ਅੰਬਰ ਗਈ ਸੀ ਉੱਥੇ ਉੱਥੇ ਨੂਰਾਂ ਵੀ ਗਈ ਆ। ਇਹ ਜਿਹੜੇ ਜਾਨਵਰ ਨੇ ਇਹ ਸਮੈਲ ਸੁੰਘ ਲੈਂਦੇ ਆ ਦੂਜੇ ਜਾਨਵਰ ਦੀ ਕਿ ਦੂਜਾ ਜਾਨਵਰ ਕਿੱਧਰ ਨੂੰ ਗਿਆ, ਇਹਨਾਂ ਨੂੰ ਆਪੇ ਪਤਾ ਲੱਗ ਜਾਂਦਾ ਆ। ਅਤੇ ਹੁਣ ਨੂਰਾਂ ਆਪਣੇ ਸਟੇਬਲ 'ਚ ਚੱਲੀ ਆ ਅਤੇ ਅਗਲੀ ਵੀਡੀਓ 'ਚ ਆਪਾਂ ਮਿਲਦੇ ਹਾਂ।